ਕੈਨੇਡਾ ਦੇ ਮੌਂਟਰੀਅਲ ਅਤੇ ਓਟਾਵਾ ਦੇ ਅੰਤਰਰਾਸ਼ਟਰੀ ਹਵਾਈ ਅੱਡਿਆਂ ਸਣੇ 6 ਪ੍ਰਮੁੱਖ ਹਵਾਈ ਅੱਡਿਆਂ ਨੂੰ ਵੀਰਵਾਰ ਸਵੇਰੇ ਬੰਬ ਧਮਕੀਆਂ ਮਿਲਣ ਤੋਂ ਬਾਅਦ ਉਡਾਣਾਂ ਸੇਵਾਵਾਂ ਦੇ ਵਿੱਚ ਵੱਡੀ ਰੁਕਾਵਟ ਪਈ। ਯੂਐਸ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਨੇ ਦੱਸਿਆ ਕਿ ਇਹ ਧਮਕੀਆਂ ਓਟਾਵਾ, ਮੌਂਟਰੀਅਲ, ਐਡਮਿੰਟਨ, ਵਿਨੀਪੈਗ, ਕੈਲਗਰੀ ਤੇ ਵੈਂਕੂਵਰ ਦੇ ਹਵਾਈ ਅੱਡਿਆਂ ਨੂੰ ਮਿਲੀਆਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਸਵੇਰੇ 8 ਵਜੇ ਦੇ ਕਰੀਬ ਕੈਨੇਡਾ ਦੀ ਅਥਾਰਟੀ ਨੂੰ ਮਿਲੀਆਂ ਇਹਨਾਂ ਧਮਕੀਆਂ ਦੇ ਕਾਰਨ ਮੌਂਟਰੀਅਲ ਦੇ ਪੀਅਰੇ ਐਲੀਟ ਟਰੂਡੋ ਅੰਤਰਰਾਸ਼ਟਰੀ ਹਵਾਈ ਅੱਡੇ ਅਤੇ ਓਟਾਵਾ ਦੇ ਮੈਕਡੋਨਲਡ ਕਾਰਟੀਅਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਜਹਾਜ਼ਾਂ ਦੀ ਉਡਾਨਾਂ ਤੇ ਲੈਂਡਿੰਗ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਗਿਆ। ਮੌਂਟਰੀਅਲ ਹਵਾਈ ਅੱਡੇ ਦੇ NAV Canada control tower ਨੂੰ ਖਾਲੀ ਕਰਵਾਇਆ ਗਿਆ, ਪਰ ਬਾਅਦ ਦੇ ਵਿੱਚ ਸੇਵਾਵਾਂ ਨੂੰ ਮੁੜ ਸ਼ੁਰੂ ਕੀਤਾ ਗਿਆ। ਅਮਰੀਕਾ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਨੇ ਦੱਸਿਆ ਕਿ ਮੌਂਟਰੀਅਲ ਅਤੇ ਓਟਾਵਾ ਹਵਾਈ ਅੱਡਿਆਂ ਤੇ ਸਵੇਰੇ 7:40 ਦੇ ਕਰੀਬ ਰੋਕ ਹਟਾਈ ਗਈ, ਪਰ ਕਈ ਉਡਾਨਾਂ ਦੇ ਵਿੱਚ ਦੇਰੀ ਤੇ ਕੁਝ ਉਡਾਨਾਂ ਨੂੰ ਰੱਦ ਵੀ ਕੀਤਾ ਗਿਆ। ਓਟਾਵਾ ਹਵਾਈ ਅੱਡੇ ਪ੍ਰਸ਼ਾਸਨ ਨੇ social ਮੀਡੀਆ ਪਲੇਟਫਾਰਮ X ਤੇ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਅਸੀਂ ਇੱਕ ਸੁਰੱਖਿਆ ਘਟਨਾ ਦੀ ਜਾਂਚ ਕਰ ਰਹੇ ਹਾਂ, ਸੰਚਾਲਨ ਦੇ ਵਿੱਚ ਰੁਕਾਵਟ ਆ ਸਕਦੀ ਹੈ। ਯਾਤਰੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਹਵਾਈ ਅੱਡੇ ਤੇ ਜਾਣ ਤੋਂ ਪਹਿਲਾਂ ਆਪਣੀ ਉਡਾਨ ਦੀ ਸਥਿਤੀ ਜਾਂਚ ਲੈਣ। ਉਧਰ ਓਟਾਵਾ ਪੁਲਿਸ ਨੇ ਵੀ ਇਸ ਸੁਰੱਖਿਆ ਮਾਮਲੇ ਦੀ ਜਾਂਚ ਦੀ ਪੁਸ਼ਟੀ ਕੀਤੀ, ਪਰ ਵੇਰਵੇ ਹਲੇ ਤੱਕ ਜਨਤਕ ਨਹੀਂ ਕੀਤੇ ਗਏ। ਕੈਲਗਰੀ ਹਵਾਈ ਅੱਡੇ ਦੇ ਇੱਕ ਅਧਿਕਾਰੀ ਜਿਲ ਸਾਰ ਨੇ ਦੱਸਿਆ ਕਿ ਇਸ ਘਟਨਾ ਦਾ ਹਾਲਾਂਕਿ ਕੈਲਗਰੀ ਹਵਾਈ ਅੱਡੇ ਤੇ ਅਸਰ ਕਾਫੀ ਘੱਟ ਪਿਆ, ਜਦਕਿ ਵੈਂਕੂਵਰ ਹਵਾਈ ਅੱਡੇ ਤੇ ਇਸ ਦਾ ਅਸਰ ਦੇਖਣ ਨੂੰ ਮਿਲਿਆ, ਕਿਉਂਕਿ ਇੱਥੇ ਸਧਾਰਨ ਰੂਪ ਦੇ ਨਾਲ ਉਡਾਨਾਂ ਤੇ ਕਾਫੀ ਅਸਰ ਪਿਆ। ਉਧਰ ਦੂਜੇ ਪਾਸੇ ਮੌਂਟਰੀਅਲ ਹਵਾਈ ਅੱਡੇ ਦੇ ਅਧਿਕਾਰੀਆਂ ਨੇ ਧਮਕੀ ਦੇ ਹੱਲ ਹੋਣ ਦੀ ਪੁਸ਼ਟੀ ਕੀਤੀ, ਪਰ ਯਾਤਰੀਆਂ ਨੂੰ ਨਾਲ ਹੀ ਸੁਚੇਤ ਰਹਿਣ ਦੀ ਸਲਾਹ ਵੀ ਦਿੱਤੀ ਗਈ। ਐਨਏਵੀ ਕੈਨੇਡਾ ਨੇ ਇੱਕ ਬਿਆਨ ਜਾਰੀ ਕਰਦੇ ਹੋਏ ਦੱਸਿਆ ਕਿ ਉਹਨਾਂ ਨੂੰ ਸਵੇਰ ਦੇ ਸਮੇਂ ਹਵਾਈ ਅੱਡਿਆਂ ਨੂੰ ਬੰਬ ਧਮਕੀਆਂ ਮਿਲੀਆਂ। ਸਾਰੇ ਕਰਮਚਾਰੀ ਫਿਲਹਾਲ ਸੁਰੱਖਿਅਤ ਹਨ ਅਤੇ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਉਧਰ RCMP ਨੇ ਵੀ ਗਲੋਬਲ ਨਿਊਜ਼ ਨੂੰ ਦਿੱਤੀ ਜਾਣਕਾਰੀ ਵਿੱਚ ਦੱਸਿਆ ਕਿ ਵਿਨੀਪੈਗ ਦੇ ਰਿਚਰਡਸਨ ਹਵਾਈ ਅੱਡੇ ਤੇ ਬੰਬ ਦੀ ਧਮਕੀ ਦੇ ਬਾਰੇ ਜਾਣਕਾਰੀ ਮਿਲੀ ਸੀ। ਇਸ ਦੇ ਨਾਲ ਹੀ RCM ਦੇ ਵੱਲੋਂ ਜਾਰੀ ਬਿਆਨ ਦੇ ਵਿੱਚ ਕਿਹਾ ਗਿਆ ਕਿ ਫੋਨ ਕਾਲ ਦੇ ਵਿੱਚ ਦੱਸਿਆ ਗਿਆ ਸੀ ਕਿ ਕੰਟਰੋਲ ਟਾਵਰ ਦੇ ਵਿੱਚ ਬੰਬ ਹੈ। ਅਧਿਕਾਰੀਆਂ ਨੇ ਟਾਵਰ ਦੀ ਤਲਾਸ਼ੀ ਲਈ ਅਤੇ ਜ਼ਮੀਨ ਦੀ ਜਾਂਚ ਵੀ ਕੀਤੀ, ਪਰ ਉੱਥੇ ਕੋਈ ਵੀ ਸ਼ੱਕੀ ਚੀਜ਼ ਨਹੀਂ ਮਿਲੀ। ਇਸ ਘਟਨਾ ਨੇ ਯਾਤਰੀਆਂ ਦੇ ਵਿੱਚ ਬੇਚੈਨੀ ਵੀ ਪੈਦਾ ਕਰ ਦਿੱਤੀ, ਜਿਨ੍ਹਾਂ ਵਿੱਚੋਂ ਕਈਆਂ ਨੂੰ ਘੰਟਿਆਂ ਤੱਕ ਹਵਾਈ ਅੱਡਿਆਂ ਤੇ ਇੰਤਜ਼ਾਰ ਕਰਨਾ ਪਿਆ ਜਾਂ ਫਿਰ ਉਹਨਾਂ ਦੀਆਂ ਉਡਾਨਾਂ ਹੀ ਰੱਦ ਹੋ ਗਈਆਂ। ਅਜੇ ਤੱਕ ਕਿਸੇ ਵੀ ਸੰਗਠਨ ਨੇ ਇਸ ਧਮਕੀਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਲਈ ਅਤੇ ਪੁਲਿਸ ਵੀ ਇਸ ਮਾਮਲੇ ਦੀ ਜਾਂਚ ਵਿੱਚ ਪੂਰੀ ਤਰ੍ਹਾਂ ਜੁਟੀ ਹੋਈ ਹੈ।